ਹੁਣ ਜੇਕਰ ਤੁਸੀਂ ਖਾਣਾ ਚਾਹੁੰਦੇ ਹੋ ਅਬੋਹਰ ਦੇ special chole bhature, ਤਾਂ ਹੁਣ ਤੁਹਾਨੂੰ ਅਬੋਹਰ ਜਾਣ ਦੀ ਲੋੜ ਨਹੀਂ ਹੈਗੀ, ਤੁਹਾਡੇ ਵਾਸਤੇ ਲੁਧਿਆਣੇ ਦੇ ਵਿੱਚ ਹੀ ਲੈ ਕੇ ਆਏ ਆ ਅਬੋਹਰ ਵਾਲੇ special chole bhature. ਤੇ ਆਓ ਆਪਾਂ ਸ਼ਖਸ ਨਾਲ ਗੱਲਬਾਤ ਕਰਨ ਲਈ ਪੁੱਛਦੇ ਆ ਉਹਨਾਂ ਨੂੰ ਇਹ ਆਈਡੀਆ ਕਿੱਥੋਂ ਆਇਆ ਵੀ ਅਬੋਹਰ ਵਾਲੇ ਛੋਲੇ ਭਟੂਰੇ ਲੁਧਿਆਣੇ 'ਚ ਲਿਆਏ ਜਾਣ। ਆਜੋ ਚੱਲਦੇ ਆ। ਛੋਲੇ ਭਟੂਰੇ ਤੁਸੀਂ ਲੈ ਕੇ ਆਏ ਹੋ, ਉਹ ਵੀ ਅਬੋਹਰ ਤੋਂ।
ਹਾਂਜੀ। ਹਾਂਜੀ, ਅਬੋਹਰ ਤੋਂ ਜੀ।
ਕੀ ਖਾਸ ਹੈ ਛੋਲੇ ਭਟੂਰਿਆਂ ਦੇ ਵਿੱਚ, ਸਾਨੂੰ ਇਹ ਦੱਸੋ।
ਭਾਜੀ, ਇਹ ਆਲੂ ਦੀ ਸਟਫਿੰਗ ਵਾਲੇ ਭਟੂਰੇ ਹੈਗੇ ਜੀ। ਆਲੂ ਵਾਲੇ ਭਟੂਰੇ ਹੈਗੇ ਜੀ ਤੇ ਇਹ ਸਪੈਸ਼ਲ ਅਬੋਹਰ ਦੇ ਵਿੱਚ ਹੀ ਮਿਲਣਗੇ ਤੁਹਾਨੂੰ, ਕੋਈ ਹੋਰ ਨੇੜੇ ਤੇੜੇ ਕਿੱਧਰ ਵੀ ਤੁਹਾਨੂੰ ਆਲੂ ਵਾਲੇ ਭਟੂਰੇ ਨਹੀਂ ਮਿਲਣਗੇ। ਪਰ ਇਹਦੇ ਵਿੱਚ ਇਹ ਹੈਗਾ ਜੀ, ਮਾਈਨਰ ਜਿਹਾ ਆਇਲ ਹੁੰਦਾ ਜੀ ਇਹਦੇ ਵਿੱਚ।
ਅੱਛਾ ਜੀ।
ਬਾਹਲਾ ਆਇਲ ਨਹੀਂ ਹੁੰਦਾ, ਇੱਕ ਤਵੇ ਤੇ ਆਪਾਂ ਗਰਮ ਕਰਕੇ ਹੀ ਤੁਹਾਨੂੰ ਦੇਵਾਂਗੇ ਜੀ। ਜਿਹੜੇ ਇੱਕ ਚਨੇ ਹੈਗੇ ਜੀ, ਇਹ 0% ਆਇਲ ਵਾਲੇ ਹੈਗੇ ਜੀ, ਬਿਨਾਂ ਤੜਕੇ ਵਾਲੇ, ਬਿਨਾਂ ਲਸਣ ਪਿਆਜ਼ ਵਾਲੇ ਜੀ। ਤੇ 50 ਰੁਪਏ ਦੀ ਸਿਰਫ ਪਲੇਟ ਹੈਗੀ ਜੀ ਇਹਦੀ।
ਜਿਹੜੇ ਛੋਲੇ ਭਟੂਰੇ ਆ, ਇਹ ਅਬੋਹਰੋਂ ਡੇਲੀ ਆ ਰਹੇ ਆ ਇਹ?
ਹਾਂਜੀ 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 ਭਾਜੀ, ਇਹ ਡੇਲੀ ਆ ਰਹੇ। ਸਵੇਰੇ ਜੁਝਾਰ ਵਾਲਿਆਂ ਦੀ ਬੱਸ ਆਉਂਦੀ ਹੈ ਜੀ ਅਬੋਹਰ ਤੋਂ, ਉੱਥੋਂ ਡੇਲੀ ਆਉਂਦੇ ਜੀ।
ਕਿਆ ਬਾਤ ਹੈ, ਯਾਨੀ ਕਿ ਇੰਨੀ ਲਗਨ ਆ ਮਨ ਦੇ ਵਿੱਚ ਕਿ ਲੁਧਿਆਣੇ ਵਾਲਿਆਂ ਨੂੰ ਆਲੂ ਵਾਲੇ ਛੋਲੇ ਭਟੂਰੇ ਇੱਕ ਨਵੀਂ ਚੀਜ਼ ਖਵਾਉਣੀ ਆ ਤੇ ਤੁਸੀਂ ਡੇਲੀ ਅਪ ਡਾਊਨ ਕਰ ਰਹੇ ਹੋ, ਹਨਾ?
ਹਾਂਜੀ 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 ਭਾਜੀ।
ਤੇ ਇਹ ਦੱਸੋ ਵੀ ਤੁਹਾਨੂੰ ਇਹ ਆਈਡੀਆ ਕਿੱਥੋਂ ਆਇਆ ਵੀ ਮੈਂ ਚੀਜ਼ ਲੁਧਿਆਣੇ ਚ ਲੈ ਕੇ ਜਾਵਾਂ?
ਭਾਜੀ, ਇੱਥੇ ਜਾਣਕਾਰ ਰਹਿੰਦੇ ਸੀ, ਰਿਲੇਟਿਵ ਰਹਿੰਦੇ ਸੀਗੇ, ਉਹ ਵੀ ਅਬੋਹਰ ਤੋਂ ਸੀਗੇ। ਉਹ ਬੋਲ ਰਹੇ ਸੀਗੇ ਕਿ ਅਸੀਂ ਅਬੋਹਰ ਪਤਾ ਨਹੀਂ ਸਾਲ ਬਾਅਦ, 2 ਸਾਲਾਂ ਬਾਅਦ ਜਾਂਦੇ ਹੈਗੇ ਆ, ਬਟ ਸਾਨੂੰ ਖਾਣ ਨੂੰ ਬਹੁਤ ਜ਼ਿਆਦਾ ਦਿਲ ਕਰਦਾ।
ਹੂੰ ਹੂੰ
ਇਸ ਕਰਕੇ ਉਹ ਕਹਿੰਦੇ ਕਿ ਯਾਰ ਤੁਸੀਂ ਇੱਥੇ ਹੀ ਖੋਲ ਲਓ ਕਿ ਜਿਹੜੇ ਹੋਰ ਵੀ ਅਬੋਹਰ ਵਾਲੇ ਹੈਗੇ ਆ ਜਾਂ ਹੋਰ ਵੀ ਲੁਧਿਆਣੇ ਵਾਲੇ ਹੈਗੇ ਆ, ਉਹਨਾਂ ਨੂੰ ਨਵੀਂ ਚੀਜ਼ ਮਿਲੂਗੀ ਖਾਣ ਨੂੰ, ਵਧੀਆ ਲੱਗੂਗਾ।
ਅੱਛਾ ਜੀ। ਤੇ ਆਪਣੇ ਕੋਲ ਕਹਿ ਲਓ ਛੋਲੇ ਭਟੂਰੇ ਤੋਂ ਇਲਾਵਾ ਹੋਰ ਕੀ ਕੁਝ ਹੁੰਦਾ?
ਛੋਲੇ ਭਟੂਰੇ ਤੋਂ ਇਲਾਵਾ ਛੋਲੇ ਕੁਲਚੇ ਹੁੰਦੇ ਆ ਭਾਜੀ ਆਪਣੇ ਤੋਂ, ਛੋਲੇ ਚਾਵਲ ਹੁੰਦੇ ਆ ਜੀ, ਛੋਲੇ ਪਾਪੜੀ ਹੁੰਦੀ ਹੈ ਜੀ।
ਕਿਆ ਬਾਤ ਹੈ ਜੀ, ਇਹ ਸਾਰਾ ਕੁਝ ਯਾਨੀ ਕਿ ਲੱਸੀ ਵੀ ਨਾਲ।
ਹਾਂਜੀ ਹਾਂਜੀ, ਲੱਸੀ ਵੀ ਨਾਲ ਹੁੰਦੀ ਹੈ ਜੀ। ਹਾਂਜੀ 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 ਹਾਂਜੀ
ਲੱਸੀ ਕਿਹੜੀ ਬੂੰਦੀ ਵਾਲੀ ਹੁੰਦੀ ਹੈ ਜੀ? ਤੇ ਇਹ ਦੱਸੋ ਵੀ ਜਿਹੜੇ ਛੋਲੇ ਆ, ਇਹਨਾਂ ਦੇ ਪਿੱਛੇ ਬਹੁਤ ਘੈਂਟ ਜਿਹਾ ਰਾਜ ਸੀਗਾ ਜੀ, ਦੱਸ ਰਹੇ ਸੀਗੇ, ਇਹਨਾਂ ਦੀ ਕੀ ਗੱਲਬਾਤ ਹੈਗੀ ਕਿ ਬਿਨਾਂ ਤੜਕੇ ਵਾਲੇ, ਲਸਣ ਪਿਆਜ਼ ਤੋਂ ਬਿਨਾਂ, ਇਹ ਕੀ?
ਹਾਂਜੀ ਭਾਜੀ। ਹਾਂਜੀ, ਇਹ ਬਿਨਾਂ ਆਇਲ ਤੋਂ, ਬਿਨਾਂ ਲਸਣ ਪਿਆਜ਼ ਤੋਂ ਬਣਦੇ ਹੈਗੇ ਜੀ। ਇਹ ਮਸਾਲੇ ਦੇ ਨਾਲ ਹੀ ਬਣਦੇ ਹੈਗੇ। ਇੱਕ ਅਬੋਹਰ ਦੀ ਸਪੈਸ਼ਲਿਟੀ ਹੈਗੀ ਹੈ ਜੀ ਕਿ ਮੰਨ ਲਓ ਚਨੇ ਦੇ ਉੱਪਰ ਆਪਾਂ ਤੁਹਾਨੂੰ ਚਾਵਲ ਪਾ ਕੇ ਦਿੰਦੇ ਜੀ।
ਚਾਵਲ ਪਾ ਕੇ।
ਹਾਂਜੀ
ਇਹ ਚਾਵਲ ਕਿਹੜੇ ਹੁੰਦੇ ਨੇ, ਕਿ ਲੂਣ ਵਾਲੇ ਹੁੰਦੇ ਜਾਂ ਮਿੱਠੇ ਵਾਲੇ?
ਹਾਂਜੀ ਹਾਂਜੀ ਹਾਂਜੀ, ਨਮਕੀਨ ਚਾਵਲ ਹੁੰਦੇ ਜੀ ਰੈਡ।
ਦਿਖਾ ਸਕਦੇ ਇੱਕ ਵਾਰੀ ਸਾਨੂੰ?
ਹਾਂਜੀ ਹਾਂਜੀ, ਜ਼ਰੂਰ ਭਾਜੀ, ਇਦਾਂ ਦੇ ਹੁੰਦੇ ਜੀ।
ਅੱਛਾ, ਯਾਨੀ ਕਿ ਇਹ ਅਬੋਹਰ ਦਾ ਪ੍ਰੋਪਰ ਟ੍ਰੈਡੀਸ਼ਨਲ ਹਿਸਾਬ ਨਾਲ ਆ ਰਿਹਾ ਇੱਥੇ ਕੰਮ, ਕਿ ਜਿਹੜਾ ਕਿ ਕੋਈ ਵੀ ਅਬੋਹਰ ਵਾਲੇ ਛੋਲੇ ਭਟੂਰਿਆਂ ਦਾ ਟੇਸਟ ਕਰਨਾ ਚਾਹੁੰਦਾ ਆਲੂ ਵਾਲੇ ਭਟੂਰਿਆਂ ਦਾ।
ਹਾਂਜੀ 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 ਹਾਂਜੀ, ਉਹਨਾਂ ਨੂੰ ਲੁਧਿਆਣੇ ਦੇ ਵਿੱਚ ਹੀ ਅਬੋਹਰ ਲੱਗੂਗਾ ਜੀ, ਬਿਲਕੁਲ ਸੇਮ ਟੇਸਟ ਮਿਲੂਗਾ ਜੀ ਉਹਨਾਂ ਨੂੰ।
ਕਿਆ ਬਾਤ ਹੈ ਜੀ। ਤੇ ਆਪਣੀ ਇਹ ਦੱਸੋ ਵੀ ਟਾਈਮਿੰਗ ਕੀ ਹੈ ਇੱਥੇ ਖੜੇ ਹੋਣ ਦੀ?
ਟਾਈਮਿੰਗ 10:30 ਵਜੇ ਤੋਂ ਲੈ ਕੇ 4:30 ਵਜੇ ਤੱਕ ਹੈਗੀ ਜੀ।
ਇਸ ਤੋਂ ਪਹਿਲਾਂ ਹੀ ਕਰਦੇ ਹੁੰਦੇ ਸੀ ਆਪਾਂ?
ਇਸ ਤੋਂ ਪਹਿਲਾਂ ਫੂਡ ਲਾਈਨ ਦੇ ਵਿੱਚ ਹੀ ਹੈਗਾ ਸੀਗਾ ਜੀ।
ਫੂਡ ਲਾਈਨ ਦੇ ਵਿੱਚ ਹੀ ਸੀਗੇ।
ਹਾਂਜੀ ਹਾਂਜੀ ਹਾਂਜੀ
ਤੇ ਤੁਸੀਂ ਯਾਨੀ ਕਿ ਇੱਥੇ ਇਕੱਲੇ ਹੀ ਹੁੰਦੇ ਹੋ ਫਿਰ ਜਾਂ ਤੁਹਾਡੇ ਨਾਲ ਕੋਈ ਹੈਲਪ ਵੀ ਕਰਦਾ?
ਹਾਂਜੀ, ਇਕੱਲੇ ਹੀ ਹੁੰਦੇ ਜੀ।
ਕਿਆ ਬਾਤ ਹੈ ਜੀ। ਤੇ ਭਾਜੀ ਹੁਣ ਸਾਨੂੰ ਇੱਕ ਵਾਰੀ ਨਾ ਪਲੇਟ ਬਣਾ ਕੇ ਦਿਖਾਓ ਇਹਦੀ ਵੀ ਜਿਹੜੇ ਆਲੂ ਵਾਲੇ ਛੋਲੇ ਭਟੂਰੇ ਆ ਉਹ ਕਿਹੋ ਜਿਹੇ ਹੁੰਦੇ ਨੇ ਤੇ ਕੀ ਆਈਟਮ ਉਹਨਾਂ ਵਿੱਚ।
ਜ਼ਰੂਰ ਜ਼ਰੂਰ ਭਾਜੀ। ਹਾਂਜੀ ਹਾਂਜੀ ਹਾਂਜੀ, ਜ਼ਰੂਰ ਜੀ, ਜ਼ਰੂਰ।
ਇਹ ਚਾਂਦੀ ਦੀ ਪਲੇਟ 'ਚ ਲੱਗਣ ਜਾ ਰਹੀ ਹੈ।
ਹਾਂਜੀ।
ਕੀ ਬਾਤ ਹੈ। ਇਹ ਜਿੱਦਾਂ ਅਸੀਂ ਦੱਸ ਰਹੇ ਸੀਗੇ ਵੀ ਜਿਹੜੇ ਭਟੂਰੇ ਆ, ਉਹ ਦਾ ਲੈਸ ਆਇਲ ਹੈ ਨਾ ਉਹਦੇ ਵਿੱਚ?
ਹਾਂਜੀ, ਹਾਂਜੀ।
ਤੇ ਜਿਹੜੀ ਦੂਜੀ ਗੱਲ ਇਹ ਹੈ ਵੀ ਉਹ ਹੁਣ ਫਰਾਈਡ ਨਹੀਂ ਗੇ, ਜਿੱਦਾਂ ਫਰਾਈਡ ਤਾਂ ਹਾਫ ਡਨ ਕਰਕੇ ਲੈ ਕੇ ਆਉਂਦੇ ਹੋਗੇ ਨਾ?
ਹਾਂਜੀ, ਹਾਂਜੀ।
ਤੇ ਹੁਣ ਇਹਨੂੰ ਤਵੇ ਉੱਤੇ ਸੇਕ ਕੇ ਵਧੀਆ ਤਰ੍ਹਾਂ ਗਰਮ ਕਰ ਦਿੱਤਾ ਜਾਊਗਾ।
ਹਾਂਜੀ।
ਕੀ ਬਾਤ ਹੈ ਜੀ। ਜੀ ਭਟੂਰਾ ਚੈੱਕ ਕਰੋ ਵੀ ਕਿਆ ਜ਼ਬਰਦਸਤ ਤਰੀਕੇ ਦਾ ਭਟੂਰਾ ਹੈ। ਓਏ ਹੋਏ, ਆਲੂ ਵਾਲੀ ਸਟਫਿੰਗ ਵਾਲਾ ਭਟੂਰਾ।
ਹਾਂਜੀ।
ਨਾਲ ਛੋਲੇ। ਓਏ ਹੋਏ। ਭਾਈ, ਛੋਲੇ ਕਿਹੜੇ ਯੂਜ਼ ਕਰਦੇ ਹੋ, ਟ੍ਰਿਪਲ ਡੋਲਰ ਕਿ ਡਬਲ ਡੋਲਰ?
ਇਹ ਵੀ ਅਬੋਹਰ ਤੋਂ ਹੀ ਆਉਂਦੇ ਆ ਜੀ।
ਅੱਛਾ, ਇਹ ਵੀ ਅਬੋਹਰ ਤੋਂ ਹੀ ਆ।
ਹਾਂਜੀ।
ਕੀ ਬਾਤ ਹੈ ਜੀ। ਰੰਗਤ ਬਹੁਤ ਸੋਹਣੀ ਹੈ ਇਹਨਾਂ ਦੀ, ਯਾਨੀ ਕਿ ਗੱਲਬਾਤ ਹੈ ਪ੍ਰੋਪਰ ਇਹਦੇ ਵਿੱਚ।
ਤੁਹਾਨੂੰ ਫੀਲ ਨਹੀਂ ਹੋਊਗਾ ਜੀ ਕਿ ਇਹ ਤੜਕੇ ਵਾਲੇ ਆ, ਬਿਨਾਂ ਤੜਕੇ ਵਾਲੇ ਆ।
ਅੱਛਾ।
ਤੁਸੀਂ ਗੈਸ ਹੀ ਨਹੀਂ ਕਰ ਸਕਦੇ।
ਕੀ ਬਾਤ ਹੈ। ਇਹ ਉੱਤੇ ਪਿਆਜ਼ ਆ ਗਏ। ਅੱਛਾ, ਯਾਨੀ ਕਿ ਖਾਣ ਵਾਸਤੇ ਸਪੈਸ਼ਲ ਅਲੱਗ ਹੋਰ ਆ।
ਹਾਂਜੀ, ਹਾਂਜੀ।
ਇਹਦੇ ਵਿੱਚ ਪਾਉਣ ਵਾਲੇ ਹੋਰ ਨੇ।
ਹਾਂਜੀ।
ਅੱਛਾ, ਹੁਣ ਜਿਹੜੀ ਉਹ ਖਾਸ ਜਿਹੜੀ ਗੱਲਬਾਤ ਸੀ ਇਹਨਾਂ ਵਾਲੀ, ਚੌਲ ਵਾਲੀ।
ਹਾਂਜੀ।
ਕਿਆ ਇਹ ਚਾਵਲ ਭਾਜੀ ਵੈਸੇ ਅਬੋਹਰ ਦਾ ਵੀ ਆਈਡੀਆ ਨਾ?
ਹਾਂਜੀ, ਹਾਂਜੀ।
ਤੇ ਤੁਹਾਨੂੰ ਯਾਨੀ ਕਿ ਇਹ ਜਿਹੜੇ ਚਾਵਲ ਆ, ਇਹ ਤੁਹਾਨੂੰ ਕਿਉਂ ਲੱਗਿਆ ਵੀ ਕਿ ਮੈਂ ਇੱਥੇ ਵੀ ਲੈ ਕੇ ਆਵਾਂ?
ਹਾਂਜੀ ਭਾਜੀ।
ਇੱਥੇ ਤੁਹਾਨੂੰ ਲੱਗਦਾ ਵੀ ਲੋਕ ਪਸੰਦ ਕਰਨਗੇ ਚੀਜ਼ ਇਹ?
ਕਰਨਗੇ ਭਾਜੀ, ਕਿਉਂ ਨਾ ਕਰਨਗੇ।
ਨਾਲ ਅਚਾਰ ਹੈ।
ਨਾਲ ਅਚਾਰ ਹੈ ਜੀ।
ਓਏ ਹੋਏ, ਇਹ ਕੀ ਆਈਟਮ ਆ?
ਇਹ ਮਸਾਲਾ ਜੀ, ਖੜੇ ਮਸਾਲੇ ਜੀ, ਇਹਨਾਂ ਨੂੰ ਘਰੇ ਪੀਸ ਕੇ ਬਣਾਇਆ ਜਾਂਦਾ ਜੀ।
ਖੜੇ ਮਸਾਲੇ ਆ ਇਹ।
ਹਾਂਜੀ।
ਕਿਆ ਬਾਤ ਹੈ ਜੀ, ਇੰਨੀ ਜ਼ਬਰਦਸਤ ਗੱਲਬਾਤ ਹੈ। ਤੇ ਆਪਣੀ ਲੋਕੇਸ਼ਨ ਦੱਸ ਦਿਓ ਚੱਲਦੀ ਵੀਡੀਓ 'ਚ ਵੀ ਲੋਕੇਸ਼ਨ ਕਿੱਥੇ, ਆਪਾਂ ਖੜੇ ਕਿੱਥੇ ਹੁੰਦੇ ਆ ਜੀ?
ਹਾਂਜੀ, Model Town tuition market, Kotak Bank ਦੀ ਆਪੋਜ਼ਿਟ ਸਾਈਡ ਜੀ।
ਭਾਈ, ਮੈਂ ਦੇਖ ਰਿਹਾ ਵੀ ਤਵਾ ਗਰਮ ਹੈ।
ਹਾਂਜੀ।
ਪਰ ਤੁਸੀਂ ਫੇਰ ਵੀ ਗਲਵਜ਼ ਨਹੀਂ
ਇਦਾਂ ਹੀ ਹੈ ਜੀ।
ਸਾਫ ਸਫਾਈ, ਹਾਈਜੀਨਿਕ ਪ੍ਰੋਪਰ ਹੈ ਨਾ?
ਹਾਂਜੀ, ਹਾਂਜੀ, ਹਾਂਜੀ। ਭਾਜੀ, ਜੇ ਆਪਾਂ ਵੀ ਖਾਵਾਂਗੇ ਤੇ ਆਪਾਂ ਸਾਫ ਸੁਥਰਾ ਹੀ ਦੇਖਾਂਗੇ ਜੀ।
ਕੀ ਬਾਤ ਹੈ ਜੀ। ਨਾਲ ਹਰੀ ਮਿਰਚ।
ਨਾਲ ਹਰੀ ਮਿਰਚ।
ਇਹ ਡਨ ਆ ਆਪਣੀ ਪਲੇਟ ਹੁਣ?
ਹਾਂਜੀ।
ਤਾਂ ਲਓ ਜੀ, ਆਪਣੀ ਜਿਹੜੀ ਪਲੇਟ ਆ ਆਲੂ ਵਾਲੇ ਛੋਲੇ ਭਟੂਰਿਆਂ ਵਾਲੀ, ਉਹ ਬਣ ਕੇ ਤਿਆਰ ਆ। ਆਓ ਆਪਾਂ ਇਹਨੂੰ ਟੇਸਟ ਕਰਦੇ ਆਂ, ਨਾਲੇ ਦੇਖਦੇ ਆਂ ਵੀ ਕਿੱਦਾਂ ਦੇ ਨੇ ਅਬੋਹਰ ਵਾਲੇ chole bhature. ਹੁਣ ਆਪਾਂ ਟੇਸਟ ਕਰਦੇ ਆਂ ਅਬੋਹਰ ਵਾਲੇ chole bhature. ਤੇ ਇੱਕ ਵਾਰੀ ਭਟੂਰਾ ਚੈੱਕ ਕਰੋ ਯਾਰ, ਓਏ ਹੋਏ, ਕਿਆ ਗੱਲ ਆ, ਦੇਖੋ ਕਿੰਨਾ ਸੌਫਟ ਹੈ। ਜਦੇ ਐ ਨਾਲ ਹੀ ਸਿੱਧਾ ਹੋ ਜਾਂਦਾ ਵੀ ਦੇਖ ਲਓ ਵੀ ਕੋਈ ਨਹੀਂ। ਤੇ ਆਓ ਆਪਾਂ ਟੇਸਟ ਕਰਦੇ ਆਂ। ਬਹੁਤ ਵਧੀਆ ਲਾਈਟ ਹਲਕੇ ਹਲਕੇ ਜਿਹੇ ਭਟੂਰੇ ਆ ਇਹ। ਇਹਨਾਂ ਨਾਲ ਆਲੂ ਦੀ ਸਟਫਿੰਗ ਆ ਤੇ ਇਹ ਸਪੈਸ਼ਲ ਛੋਲਿਆਂ ਦੇ ਨਾਲ ਅਬੋਹਰ ਵਾਲੇ chole bhature. So let's have a bite. ਇੰਨੇ ਸਵਾਦ ਨੇ ਵੀ ਪਤਾ ਨਹੀਂ ਲੱਗ ਰਿਹਾ ਵੀ ਆਪਾਂ ਭਟੂਰਾ ਖਾ ਰਹੇ ਹਾਂ ਕਿ ਨਹੀਂ ਖਾ ਰਹੇ, ਕਿ ਵਿਦਆਊਟ ਆਇਲ। ਨਹੀਂ ਆਪਾਂ ਦੇਖਦੇ ਹਾਂ ਵੀ ਬਹੁਤ ਆਇਲ ਹੁੰਦਾ। ਛੋਲੇ ਵੀ ਕਿਆ ਜ਼ਬਰਦਸਤ ਆ, ਨਾਲੇ ਵਿੱਚ ਚਾਵਲ ਪਾਏ ਹੋਏ ਆ, ਉਹਦੇ ਨਾਲ ਤਾਂ ਅਲੱਗ ਹੀ ਗੱਲਬਾਤ ਬਣ ਰਹੀ ਹੈ। ਤੇ ਮੈਂ ਤੁਹਾਨੂੰ ਵੀ ਕਹੂੰਗਾ, ਜੇ ਤੁਸੀਂ ਖਾਣਾ ਚਾਹੁੰਦੇ ਹੋ ਅਬੋਹਰ ਦੇ special chole bhature, ਤਾਂ ਤੁਸੀਂ ਭਾਈ ਹੋਣਾਂ ਕੋਲ ਜ਼ਰੂਰ ਆਓ।